ਬੱਚੇ ਨਸ਼ਾ ਕਰਦੇ ਕਿਉਂ ਨੇ? ਮੇਨ ਗੱਲ ਜਿਹੜੀ ਹੈ, ਉਹ ਸਰਕਾਰ ਨੂੰ ਇਹ ਸੋਚਣੀ ਚਾਹੀਦੀ ਹੈ, ਕਿਉਂਕਿ ਸਰਕਾਰ ਦੇ ਨੁਮਾਇੰਦੇ ਬੈਠੇ ਨੇ। ਸਾਡੀ ਜਿਹੜੀ ਸਿੱਖਿਆ ਨੀਤੀ ਹੈ ਪੰਜਾਬ ਦੀ, ਉਹਦੇ 'ਚ ਬਦਲਾਅ ਜ਼ਰੂਰੀ ਹੈ। ਮੈਂ 89, 90 ਦੇ ਵਿੱਚ 10ਵੀਂ ਪਾਸ ਕੀਤੀ ਸੀ। ਉਦੋਂ ਜਿਹੜਾ ਪਰਸੈਂਟੇਜ ਹੁੰਦੀ ਸੀ, ਉਹ 65, 66% ਤੇ ਮੁਕਾਬਲਾ ਸੀ। ਪਰ ਅੱਜ ਜਦੋਂ ਆਪਾਂ ਨਿਗਾਹ ਮਾਰਦੇ ਹਾਂ, ਅੱਜ 90% ਤੋਂ ਉੱਤੇ ਕੰਪੀਟੀਸ਼ਨ ਹੈ। ਸਟਰੈਸ ਹੈ ਬੱਚਿਆਂ ਦੇ ਵਿੱਚ। ਸਟਰੈਸ ਕਿੱਥੋਂ ਪੈ ਰਿਹਾ ਹੈ? ਇਹ ਸਿੱਖਿਆ ਨੀਤੀ 'ਚ ਬਦਲਾਅ ਜ਼ਰੂਰੀ ਹੈ। ਅੱਜ ਮੇਰਾ ਬੱਚਾ ਇੱਕ, ਜਿਹੜਾ ਮੈਂ ਪਾਲ ਰਿਹਾ, ਉਹਨੂੰ ਮੈਂ 6ਵੀਂ 'ਚ ਜਦੋਂ ਮੈਂ ਬੁੱਕਸ ਲੈਣ ਗਿਆ ਤਾਂ ਜਿਹੜੀਆਂ ਬੁੱਕਸ ਸੀ ਉਹ 3500 ਦੀ ਸੀ, ਜਿਹਦਾ ਪ੍ਰਿੰਟ 400 ਸੀ। ਕਿਉਂਕਿ ਸਕੂਲ ਜਿਹੜੇ ਭਾਵੇਂ ਪ੍ਰਾਈਵੇਟ ਨੇ, ਸਰਕਾਰੀ ਵੀ ਵਧੀਆ ਨੇ, ਪਰ ਹੁਣ ਇਹ ਪ੍ਰਾਈਵੇਟ ਜਿਹੜੇ ਖੁੱਲ੍ਹੇ ਹੋਏ ਨੇ, ਬੰਦ ਤਾਂ ਨਹੀਂ ਹੋ ਸਕਦੇ। ਪਰ ਸਰਕਾਰ ਨੂੰ ਇਹਨਾਂ ਤੇ ਧਿਆਨ ਦੇਣ ਦੀ ਲੋੜ ਹੈ। ਜਿਹੜੇ ਇਹ ਪਬਲਿਸ਼ਰਾਂ ਤੋਂ ਪੈਸੇ ਲੈ ਕੇ ਉਹ ਕਿਤਾਬਾਂ ਮੋਟੀਆਂ ਲਵਾਉਂਦੇ ਨੇ, ਬੱਚੇ ਨਸ਼ਿਆਂ ਦੇ ਅਸਲ 'ਚ ਜਾ ਹੀ ਕਿਉਂ ਰਹੇ ਨੇ? ਕਿਉਂਕਿ ਇੱਕ ਇਹਨਾਂ ਨੂੰ ਸਟਰੈਸ ਹੈ ਪੜ੍ਹਾਈ ਦਾ, ਜੇ ਨੰਬਰ ਘੱਟ ਆਉਣਗੇ ਤਾਂ ਸਾਡੇ ਪੇਰੈਂਟਸ ਸਾਨੂੰ ਕੁੱਟਣਗੇ। ਉਸ ਤੋਂ ਬਾਅਦ ਪਲੱਸ 2 ਕਰਕੇ ਜਦੋਂ ਬੱਚੇ ਆਪਣੇ ਫੀਲਡ 'ਚ ਆਉਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੀ ਹੁੰਦਾ ਵੀ ਬੇਰੁਜ਼ਗਾਰੀ, ਬੇਰੁਜ਼ਗਾਰੀ ਕਰਕੇ ਉਹ ਨਸ਼ੇ ਕਰਦੇ ਆ ਨਾ। ਕਿਉਂਕਿ ਸਿੱਖਿਆ ਨੀਤੀ ਨੂੰ ਬਦਲਾਅ ਦੀ ਜ਼ਰੂਰਤ ਹੈ ਅੱਜ ਪੰਜਾਬ ਦੇ ਵਿੱਚ। ਇੱਕ ਤਾਂ ਆਪਣੇ ਕੱਦ ਘਟ ਰਹੇ ਨੇ, ਇੱਕ ਬੱਚੇ ਸਟਰੈਸ ਦੇ ਨਾਲ ਹੀ ਨਸ਼ਾ ਕਰਦੇ ਆ। ਮੈਂ ਜਾਣੀ ਕਿ ਜਿੰਨਾ ਕੁ ਮੈਂ ਇਹਦੀ ਸਟੱਡੀ ਕੀਤੀ ਹੈ, ਮੇਰੇ ਪਰਿਵਾਰ ਦੇ ਵਿੱਚ ਬੀਤਿਆ, ਮੇਰਾ ਸਾਲਾ ਸੀਗਾ ਕਪੂਰਥਲੇ, ਉਹ ਕਿਉਂ ਗਿਆ ਇੱਥੋਂ, ਉਹਦਾ ਬੱਚਾ ਹੁਣ ਮੈਂ ਪਾਲ ਰਿਹਾ। ਕਿਉਂਕਿ ਇਹ ਸਟਰਿੰਗ ਨਸ਼ਾ ਪਤਾ, ਸਭ ਨੂੰ ਪਤਾ ਵੀ ਇਹਦੇ ਵਿੱਚ ਹੁੰਦੀ ਆ, ਕਫੀਨ ਹੁੰਦੀ ਆ, ਸਾਰਾ ਕੁਝ ਹੁੰਦਾ ਹੈ। ਪਰ ਉਹ ਕਰਨ ਦਾ ਜਿਹੜਾ ਮੇਨ ਕਾਰਨ ਹੈ, ਕਿਉਂਕਿ ਅੱਜ ਪ੍ਰਾਈਵੇਟ ਸਕੂਲ ਲਾ ਲਓ, ਸਾਡੇ ਇੱਥੇ ਬੁਢਲਾਡੇ ਦੇ ਵਿੱਚ ਦੋ ਸਕੂਲ ਨੇ ਬਹੁਤ ਵੱਡੇ। ਇੱਕ ਵੱਡੇ ਸਕੂਲ ਦਾ ਜੇ ਮੈਂ ਨਾਂ ਲੈ ਲਾਂ ਤਾਂ ਉਹਦਾ ਅੱਜ ਤੁਸੀਂ ਰਿਕਾਰਡ ਕੱਢ ਲਓ, ਘੱਟੋ ਘੱਟ 10 ਸਾਲ ਹੋ ਗਏ, ਉਹਨੇ ਐਨੂਅਲ ਫੰਕਸ਼ਨ ਨਹੀਂ ਕਰਾਇਆ ਕੋਈ। ਸਿਰਫ ਇੱਕ ਕਿਤਾਬੀ ਕੀੜੇ ਬਣਾਤੇ ਬੱਚੇ। ਜੇ ਮੇਰਾ ਬੱਚਾ ਉੱਥੇ ਪੜ੍ਹਦਾ ਸੀ, ਹੁਣ ਨਹੀਂ ਹੈਗਾ, ਬਾਹਰ ਚਲਾ ਗਿਆ। ਜੇ ਉਹਨੂੰ ਮੈਂ ਇੱਕ ਵਾਰੀ ਕਿਹਾ, ਮੈਂ ਕਿਹਾ ਵੀ ਤੂੰ ਐਨੂਅਲ ਫੰਕਸ਼ਨ ਨਹੀਂ ਕਰਾਉਂਦਾ, ਕਹਿੰਦਾ ਜੀ ਪੇਰੈਂਟਸ ਆ ਕੇ ਕਹਿੰਦੇ ਨੇ ਤੁਸੀਂ 400-400 ਰੁਪਈਆ ਲੈ ਲੈਂਦੇ ਹੋ। ਮੈਂ ਕਿਹਾ ਜਦੋਂ ਤੁਸੀਂ ਇੱਕ ਗਾਣੇ ਦੇ ਵਿੱਚ 32-32 ਬੰਦੇ ਤੋਂ ਕੰਪੀਟੀਸ਼ਨ ਕਰਾਉਂਦੇ ਹੋ ਤਾਂ ਪੇਰੈਂਟਸ ਤਾਂ ਕਹਿਣਗੇ ਹੀ, ਕਿਉਂਕਿ ਬਹੁਤ ਜ਼ਿਆਦਾ ਖਰਚੇ ਨੇ ਅੱਜ ਕੱਲ੍ਹ, ਜਦੋਂ ਆਪਾਂ ਨਹੀਂ ਝੇਲ ਸਕਦੇ। ਤਾਂ ਇਹ ਜਿਹੜੇ ਸੋਭਾ ਸਿੰਘ ਚਿੱਤਰਕਾਰ ਹਰੀ, ਹਰਪਾਲ ਟਿਵਾਣੇ ਹਰੀ, ਉਹ ਸਕੂਲਾਂ ਦੀ ਦੇਣ ਨੇ। ਤੁਸੀਂ ਕਿੱਥੋਂ ਦੇਖ ਸਕਦੇ ਹੋ ਵੀ ਬੱਚੇ ਨੇ ਕਿਹੜੇ ਫੀਲਡ 'ਚ ਜਾਣਾ ਹੈ? ਕਿਉਂਕਿ ਅਸੀਂ ਖੁਦ ਆਪ ਜ਼ਿੰਮੇਵਾਰ ਹਾਂ ਮਾਂ ਪਿਓ, ਉਹਨਾਂ ਬੱਚੇ ਜਦੋਂ ਉਹ ਨਸ਼ਿਆਂ ਵੱਲ ਧੱਕ ਰਹੇ ਆਪਾਂ।